ਭਾਜੀ ਹੁਣੀ ਆਏ ਸਾਡੇ ਕੋਲ, ਕਹਿੰਦੇ ਸਾਨੂੰ ਜਗ੍ਹਾ ਚਾਹੀਦੀ ਆ। ਮੈਂ ਕਿਹਾ ਭਾਈ ਜਗ੍ਹਾ ਛੱਡੋ, ਅਸੀਂ ਹੋਟਲ ਵੀ ਬੰਦ ਕਰਨ ਨੂੰ ਤਿਆਰ ਆ। ਹੁਣ ਸਾਰੇ ਪੰਜਾਬ ਤਾਂ ਡੁੱਬਾ ਪਿਆ ਵਾ, ਅਸੀਂ ਆਪਦੀ ਕਮਾਈ ਬਾਰੇ ਸੋਚੀਏ ਜੀ। 2 ਕੈਂਪ ਲੱਗੇ ਇੱਥੇ ਜੀ, ਇੱਕ ਅੰਮ੍ਰਿਤਪਾਲ ਦੀ ਟੀਮ ਦਾ, ਇੱਕ ਮਿਸਲ ਸਤਲੁਜ ਵਾਲਿਆਂ ਦਾ। ਅਸੀਂ ਇਹਨਾਂ ਨੂੰ ਜੀ ਆਇਆਂ ਉਦੋਂ ਦਾ ਹੀ ਕਿਹਾ ਵਾ ਵੀ ਜਿਵੇਂ ਮਰਜ਼ੀ ਗੱਡੀਆਂ ਖਲਿਆਰੋ, ਟਰਾਲੀਆਂ ਰਾਤ ਨੂੰ 8-10 ਟਰਾਲੀਆਂ ਖੜੀਆਂ ਹੁੰਦੀਆਂ, ਏਸੀ ਹਾਲ ਤੇ ਗੱਦੇ ਦਿੱਤੇ ਆ ਵੀ ਸੌਵੋ ਤੁਸੀਂ ਇੱਥੇ ਸਾਡੇ ਕੋਲ, ਸਵੇਰੇ ਚਾਹ ਪਾਣੀ ਵੀ ਪੀਓ ਆਪਦਾ।
ਜਦੋਂ ਭਰਾ ਨੇ ਕਿਹਾ ਆਪ ਨੂੰ ਨਹੀਂ ਹੋਇਆ ਕਿ ਯਾਰ ਬੰਦਾ ਕਹਿੰਦਾ ਯਾਰ ਐਡੀ ਕਮਾਈ ਛੱਡਾਂਗੇ, ਕਮਲਾ ਹੋ ਗਿਆ ਕਿਤੇ ਸਾਡੇ ਵਾਲਾ, ਆਪ ਨਹੀਂ ਸਮਝਾਇਆ ਵੀ ਨਾ ਯਾਰ ਇਹ ਕੀ ਕਰਨ ਲੱਗਿਆ।
ਇੰਨੀ ਸੰਗਤ ਵੇਖੋ ਕਿੱਥੋਂ ਕਿੱਥੋਂ ਤੱਕ ਸੇਵਾ ਲੈ ਕੇ ਆ ਰਹੀ ਹੈ ਤੇ ਸਾਡਾ ਇੰਨਾ ਫਰਜ਼ ਤਾਂ ਬਣਦਾ, ਕਿਉਂਕਿ ਅਸੀਂ ਇਲਾਕੇ ਦੇ ਰਹਿਣ ਵਾਲੇ ਹਾਂ, ਕਿਉਂਕਿ ਸਾਰਾ ਦਰਿਆ ਸਾਡਾ ਇਲਾਕਾ ਡੁੱਬਿਆ ਹੋਇਆ ਵਾ। ਸਾਡਾ ਇੰਨਾ ਫਰਜ਼ ਤਾਂ ਬਣਦਾ ਵੀ ਅਸੀਂ ਆਈ ਸੰਗਤ ਨੂੰ ਤਾਂ ਸਾਂਭੀਏ, ਰਹਿਣ ਵਾਸਤੇ ਜਗ੍ਹਾ ਦਈਏ, ਰੋਟੀ ਪਾਣੀ ਖਵਾਈਏ, ਅਸੀਂ ਇੰਨਾ ਤਾਂ ਕਰ ਸਕਦੇ ਹਾਂ ਨਾ। ਬਾਕੀ ਭਰਾ ਨੇ ਜੋ ਕੀਤਾ ਜੀ ਉਹ ਤੇ ਮੈਂ ਸਿਰ ਮੱਥੇ ਆ। ਸਾਡੀ ਆਹ 5 ਕਿੱਲੇ ਜ਼ਮੀਨ, ਜਾਣੀ ਕਿ ਉੱਥੇ ਪੂਰਾ ਦਰਿਆ ਬਣਿਆ ਪਿਆ, ਹੁਣ ਜਾ ਕੇ ਤੁਸੀਂ ਵੇਖ ਸਕਦੇ ਜੀ। ਨਾ ਸਾਡੀ ਉੱਥੇ ਮੋਟਰ ਲੱਭਦੀ ਆ, ਨਾ ਸਾਡਾ ਟਰਾਂਸਫਾਰਮ ਲੱਭਦਾ ਵਾ, ਪਰ ਅਸੀਂ ਸੰਗਤਾਂ ਦੀ ਸੇਵਾ 'ਚ ਹਾਜ਼ਰ ਆ। ਇਹ ਸਾਡੇ ਤਾਇਆ ਜੀ ਸੀ, 65 ਦੀ ਜੰਗ ਸ਼ਹੀਦ ਹੋਏ ਸੀ। ਇਹ ਉਹਨਾਂ ਦੇ ਨਾਂ ਤੇ ਹੀ ਬਣਾਇਆ ਹੋਇਆ। ਜੇ ਜੇ ਸਾਡੇ ਡੈਡੀ ਦਾ ਨਾਮ ਆ ਝਿਰਮਲ ਸਿੰਘ ਤੇ ਤਾਇਆ ਦਾ ਨਾਮ ਜਰਨੈਲ ਸਿੰਘ।
ਦੋਨਾਂ ਭਰਾਵਾਂ ਦੇ
ਦੋਵਾਂ ਭਰਾਵਾਂ ਦੇ ਨਾਂ ਤੇ ਅਸੀਂ ਜੇ ਜੇ ਰੱਖਿਆ ਹੋਇਆ ਜੀ। ਵੇਖੋ ਸ਼ਹੀਦਾਂ ਦੇ ਨਾਂ ਤੇ ਬਣਿਆ ਹੋਵੇ ਤੇ ਅਸੀਂ ਸੇਵਾ ਨਾ ਕਰੀਏ, ਇਹ ਕਿਵੇਂ ਹੋ ਸਕਦਾ?
ਇਹ ਕਿਵੇਂ ਹੋ ਸਕਦਾ?
ਜੋ ਸ਼ਹੀਦਾਂ ਦੇ ਨਾਂ ਤੇ ਬਣਾਤਾ ਫਿਰ ਤਾਂ ਸੇਵਾ ਕਰਨੀ ਕਰਨੀ ਆ ਜੀ।
ਇਹਨਾਂ ਨੇ ਕਿਹਾ ਵੀ ਆ ਕਮਰਾ ਤੁਹਾਨੂੰ ਦੇ ਦਾਂ, ਤੇ ਕਮਰੇ 'ਚ ਅਸੀਂ ਪੱਖਾ ਛੱਡ ਲਏਗਾ, ਏਸੀ ਲੱਗਿਆ, ਕਾਹਨੂੰ ਛੱਡਣਾ ਵੇ, ਅਗਲੇ ਨੇ ਇੰਨਾ ਕਹਿਤਾ। ਭਾਜੀ ਆਏ, ਭਾਜੀ ਨੇ ਏਸੀ ਛੱਡਤਾ। ਸਾਨੂੰ ਮਤਲਬ ਸ਼ਰਮ ਜੀ ਆਉਣ ਲੱਗ ਗਈ। ਇਹਨਾਂ ਨੇ ਮੱਥੇ ਵੱਟ ਨਹੀਂ ਪਾਇਆ, ਨਾ ਹੀ ਇਹਨਾਂ ਨੇ ਸਾਨੂੰ ਦੱਸਿਆ ਵੀ ਇਹਨਾਂ ਦੀ ਜ਼ਮੀਨ ਵੀ ਪਾਣੀ ਚਾਹੀਏ। ਇਹਨਾਂ ਨੇ ਵੀ ਨਹੀਂ ਸਾਨੂੰ ਦੱਸਿਆ। ਇਹ ਕਹਿੰਦੇ ਵੀ ਢਾਬਾ ਬੰਦ ਨਹੀਂ ਹੋਇਆ ਕੀਤਾ, ਪਰ ਬੰਦ ਹੀ ਸੀ। ਉਹ ਕਾਰਨ ਦੱਸਦਾ ਵੀ ਇੱਥੇ ਵੀ ਲੰਗਰ ਵੀ ਲੱਗਿਆ ਸੀ ਸਾਡਾ ਇੱਕ, ਤੇ ਜਿੰਨੀ ਸੰਗਤ ਆਉਂਦੀ ਟਰੈਕਟਰ ਵੀ ਇੱਥੇ ਖੜੇ ਹੁੰਦੇ, ਜੋ ਟਰੈਕਟਰ ਖੜੇ ਹੁੰਦੇ ਕਸਟਮਰ ਨੇ ਕਿੱਥੇ ਆਉਣਾ, ਉਹ ਅੱਗੇ ਜਾਂਦਾ। ਇਹਨਾਂ ਦੇ ਮਤਲਬ ਜਿਹੜੇ ਕਰਮ ਵਾਲੇ ਕੰਮ ਵਾਲੇ ਹੁੰਦੇ ਸੀ ਉਹ ਵਿਚਾਰੇ ਉਹ ਵੀ ਮੁੜ ਜਾਂਦੇ। ਸਾਨੂੰ ਬੜਾ ਮਹਿਸੂਸ ਹੁੰਦੀ ਸੀ ਇਹ ਗੱਲ, ਇਹਨਾਂ ਨੇ ਵੱਟ ਨਹੀਂ ਪਾਈ ਕਿਤੇ।
ਹੁਣ ਤੱਕ ਇਹ ਸੁਣਿਆ ਜ਼ਰੂਰ ਆ ਕਿ ਪੰਜਾਬੀਆਂ ਦੇ ਦਿਲ ਬਹੁਤ ਵੱਡੇ ਹੁੰਦੇ ਆ, ਪਰ ਇਹਨਾਂ ਹੜ੍ਹਾਂ ਦੇ ਵਿੱਚ ਬਹੁਤ ਕੁਝ ਪੰਜਾਬੀਆਂ ਨੇ ਜਿਹੜਾ ਉਹ ਦਿਖਾ ਦਿੱਤਾ। ਜਿਹੜਾ ਇਹਨਾਂ ਸਮਿਆਂ 'ਚ ਹਰੀਕੇ ਆਉਂਦਾ ਰਿਹਾ ਤਾਂ ਉਹਦੇ ਲਈ ਇੱਕ ਸਪੌਟ ਜੇ ਜੇ ਸੰਧੂ ਢਾਬਾ ਜਿਹੜਾ ਹੈਗਾ ਜ਼ਰੂਰ ਰਿਹਾ ਆ। ਇਹਨਾਂ ਦੋਹਾਂ ਭਰਾਵਾਂ ਦਾ ਜੇ ਜੇ ਸੰਧੂ ਢਾਬਾ ਆ, ਜਿਨ੍ਹਾਂ ਨੇ ਆਪਣਿਆਂ ਤੇ ਆਫਤ ਤੋਂ ਬਾਅਦ ਆਪਣੇ ਹੋਟਲ ਦੇ, ਆਪਣੇ ਰੈਸਟੋਰੈਂਟ ਦੇ ਦਰਵਾਜ਼ੇ ਜਿਹੜੇ ਆ, ਆਪਣੇ ਢਾਬੇ ਦੇ ਦਰਵਾਜ਼ੇ ਜਿਹੜੇ ਆ ਉਹ ਖੋਲ੍ਹ ਦਿੱਤੇ ਕਿ ਜਿਹੜੇ ਨੂੰ ਵੀ ਜ਼ਰੂਰਤ ਆ ਇੱਥੇ ਆਓ, ਇੱਥੇ ਰਹੋ। ਤੇ ਵੱਡੀ ਗੱਲ ਕਿ ਹੜ੍ਹ ਪੀੜਤਾਂ ਦੇ ਲਈ ਜੋ ਮਿਸਲ ਸਤਲੁਜ ਦੇ ਕੈਂਪ ਤੇ ਸਮਾਨ ਆਉਂਦਾ ਉਹਦੇ ਲਈ ਵੀ ਇਹਨਾਂ ਨੇ ਦਰਵਾਜ਼ੇ ਖੋਲ੍ਹੇ ਕਿ ਭਾਈ ਤੁਸੀਂ ਆਪਣਾ ਸਮਾਨ ਇੱਥੇ ਰੱਖੋ, ਜਿੰਨੀ ਕੁ ਜ਼ਰੂਰਤ ਆ ਅਸੀਂ ਜਿੰਨੇ ਜੋਗੇ ਆ ਉਹਨਾਂ ਕੁ ਅਸੀਂ ਜਿਹੜਾ ਹੈਗਾ ਉਹ ਕਰਾਂਗੇ। ਬਾਈ ਹੋਰੇ ਸਾਡੇ ਨਾਲ ਨੇ, ਮਿਸਲ ਸਤਲੁਜ ਦੀ ਟੀਮ ਸਾਡੇ ਨਾਲ ਆ। ਪਹਿਲਾਂ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਜਿਵੇਂ ਹੁਣ ਸੁਣਦੇ ਆ, ਹਾਲਾਂਕਿ ਇਸ ਵਾਰ ਉਹ ਦਿਖਾ ਵੀ ਦਿੱਤਾ ਕਿ ਪੰਜਾਬੀਆਂ ਦੇ ਦਿਲ ਬਹੁਤ ਵੱਡੇ ਹੁੰਦੇ ਆ, ਕੋਈ ਆਪਦੀ ਇੰਨੀ ਕੁ ਜਗ੍ਹਾ ਛੱਡਣ ਨੂੰ ਤਿਆਰ ਨਹੀਂ ਹੁੰਦਾ, ਤੁਸੀਂ ਦਰਵਾਜ਼ੇ ਖੋਲ੍ਹਤੇ ਕਿ ਜਿੰਨਾ ਤੁਹਾਨੂੰ ਜ਼ਰੂਰਤ ਆ ਤੁਸੀਂ ਆਪਦੀ ਥਾਂ ਮੰਨ ਲਓ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਇਹੀ ਹੈ ਜੀ। ਅਸੀਂ ਤਾਂ ਸਾਰਾ ਪੰਜਾਬ ਡੁੱਬਿਆ ਪਿਆ, ਸਾਡਾ ਵੀ ਕੋਸ਼ਿਸ਼ ਕੀਤੀ ਵੀ ਜਿੰਨਾ ਵੀ ਹੋ ਸਕਦੇ ਆ ਅਸੀਂ ਵੀ ਕਰੀਏ ਜੀ। ਸਭ ਨੂੰ ਲੋੜ ਆ। ਅਸੀਂ ਭਾਜੀ ਹੁਣੀ ਆਏ ਸਾਡੇ ਕੋਲ, ਕਹਿੰਦੇ ਸਾਨੂੰ ਜਗ੍ਹਾ ਚਾਹੀਦੀ ਆ। ਮੈਂ ਕਿਹਾ ਭਾਈ ਜਗ੍ਹਾ ਛੱਡੋ, ਅਸੀਂ ਹੋਟਲ ਵੀ ਬੰਦ ਕਰਨ ਨੂੰ ਤਿਆਰ ਆ। ਇਹਨਾਂ ਇੱਥੇ ਕੈਂਪ ਲਾ ਕੇ ਉਦੋਂ ਦਾ ਅਸੀਂ ਇਹਨਾਂ ਦਾ ਸਾਥ ਦੇ ਰਹੇ ਹਾਂ। ਇੱਕ ਹਾਲ ਅਸੀਂ ਇਹਨਾਂ ਨੂੰ ਦਿੱਤਾ ਆ, ਉੱਥੇ ਸੌਣ, ਇਹ ਆਪਦਾ ਸਮਾਨ ਰੱਖਣ ਜਿਵੇਂ ਮਰਜ਼ੀ। ਅਸੀਂ ਤਾਂ ਇਹਨਾਂ ਨੂੰ ਇਹ ਵੀ ਕਿਹਾ ਵੀ ਰੋਟੀ ਪਾਣੀ ਵੀ ਸਾਡੇ ਤੋਂ ਖਾਓ, ਪਰ ਨਹੀਂ, ਇਹ ਕਹਿੰਦੇ ਵੀ ਅਸੀਂ ਬਿੱਲ ਦੇਣਾ।
ਆਏ ਹਾਏ।
23 ਦੇ ਵਿੱਚ ਵੀ ਅਸੀਂ ਤਕਰੀਬਨ ਜਿੰਨੇ ਸਿੰਘ ਆਉਂਦੇ ਰਹੇ ਉਹਨਾਂ ਨੂੰ ਰੋਟੀ ਖਵਾਉਂਦੇ ਰਹੇ। ਅਸੀਂ ਆ ਵੀ ਅਸੀਂ ਉਦੋਂ ਖਵਾਈ ਰੋਟੀ, ਪਰ ਇਹ ਭਾਜੀ ਹੁਣੀ ਆਂਦੇ ਵੀ ਨਹੀਂ, ਅਸੀਂ ਰੋਟੀ ਦਾ ਬਿੱਲ ਦੇਣਾ ਵਾ, ਰਵਾਂਗੇ ਤੁਹਾਡੇ ਕੋਲ ਪਰ ਰੋਟੀ ਦਾ ਬਿੱਲ ਅਸੀਂ ਜ਼ਰੂਰ ਦੇਵਾਂਗੇ।
ਪਰ ਇਹ ਨਹੀਂ ਹੋਇਆ ਕਿ ਯਾਰ ਆਪਦਾ ਕੰਮ ਛੱਡਿਆ ਜੋ ਇੰਨੇ ਦਿਨ ਆਹ ਹਾਲ ਨੇ ਕੰਮ ਆਉਣਾ, ਇਹਦੇ 'ਚ ਪਤਾ ਨਹੀਂ ਕਿੰਨਿਆਂ ਨੇ ਬਹਿਣਾ, ਹਜ਼ਾਰਾਂ ਕਮਾਉਣੇ ਆ ਕਿ ਅਸੀਂ ਲੱਖਾਂ ਕਮਾਉਣੇ ਆ, ਇੱਥੇ ਪਾਰਕਿੰਗ 'ਚ ਸਾਡੀਆਂ ਕਿੰਨੀਆਂ ਗੱਡੀਆਂ ਲੱਗਣੀਆਂ ਨੇ, ਇੱਥੇ ਕਿੰਨਿਆਂ ਨੇ ਬੈਠਣਾ, ਇਹ ਨਹੀਂ ਆਇਆ ਦਿਮਾਗ 'ਚ?
ਭਾਜੀ ਫਿਰ ਦੂਜਿਆਂ ਬਾਰੇ ਵੀ ਸੋਚ ਕੇ ਨਹੀਂ ਨਾ ਆਉਂਦਾ ਦਿਮਾਗ ਦੇ ਵਿੱਚ।
ਹਾਂ।
ਹੁਣ ਸਾਰੇ ਪੰਜਾਬ ਤਾਂ ਡੁੱਬਾ ਪਿਆ ਵਾ, ਅਸੀਂ ਆਪਦੀ ਕਮਾਈ ਬਾਰੇ ਸੋਚੀਏ ਜੀ।
ਹਾਂ।
ਸਾਰਾ ਪੰਜਾਬ ਡੁੱਬਾ ਪਿਆ ਵਾ, ਸਾਨੂੰ ਅਸੀਂ ਵੀ ਸਾਥ ਦੇਣਾ ਚਾਹੁੰਦੇ ਹਾਂ ਵੀ ਅਸੀਂ ਤਾਂ ਭਾਈ ਹੁਣ ਇਹ ਵੀ ਕਿਹਾ ਵੀ ਜੇ ਚਾਹੋ ਤਾਂ ਅਸੀਂ ਬੰਦ ਵੀ ਕਰ ਦਿੰਦੇ ਹਾਂ।
ਹਾਂ। ਵਾਹ ਵਾਹ ਵਾਹ।
2 ਕੈਂਪ ਲੱਗੇ ਇੱਥੇ ਜੀ, ਇੱਕ ਦੂਜਾ ਅੰਮ੍ਰਿਤਪਾਲ ਦੀ ਟੀਮ ਦਾ, ਇੱਕ ਮਿਸਲ ਸਤਲੁਜ ਵਾਲਿਆਂ ਦਾ। ਅਸੀਂ ਇਹਨਾਂ ਨੂੰ ਜੀ ਆਇਆਂ ਉਦੋਂ ਦਾ ਹੀ ਕਿਹਾ ਵਾ ਵੀ ਜਿਵੇਂ ਮਰਜ਼ੀ ਗੱਡੀਆਂ ਖਲਿਆਰੋ, ਟਰਾਲੀਆਂ ਰਾਤ ਨੂੰ 8-10 ਟਰਾਲੀਆਂ ਖੜੀਆਂ ਹੁੰਦੀਆਂ, ਏਸੀ ਹਾਲ ਤੇ ਗੱਦੇ ਦਿੱਤੇ ਆ ਵੀ ਸੌਵੋ ਤੁਸੀਂ ਇੱਥੇ ਸਾਡੇ ਕੋਲ, ਸਵੇਰੇ ਚਾਹ ਪਾਣੀ ਵੀ ਪੀਓ ਆਪਦਾ।
ਕਿਉਂਕਿ ਇਹ ਰੋਡ ਤੇ ਢਾਬੇ ਅੱਗੇ ਤੋਂ ਲੈ ਕੇ ਪਿੱਛੇ ਤੋਂ ਲੈ ਕੇ ਗਾਹਾਂ ਤੱਕ ਬਹੁਤ ਨੇ, ਪਰ ਆਹ ਰੌਣਕ ਜਿਹੜੀ ਹੈ ਸਿਰਫ ਤੁਹਾਡੇ ਢਾਬੇ ਤੇ ਹੀ ਆ।
ਇਹ ਭਾਈ ਸੇਵਾ ਕਿਸੇ ਕਿਸੇ ਨੂੰ ਮਿਲਦੀ ਹੈ ਜੀ।
ਹਾਂ।
ਮਹਾਰਾਜ ਨੇ ਸਾਨੂੰ ਸੇਵਾ ਬਖਸ਼ੀ ਹੈ।
ਹਾਂ।
ਅਸੀਂ welcome ਕੀਤਾ, ਭਾਜੀ ਹੁਣੀ ਆਏ ਜੀ ਆਇਆਂ ਨੂੰ ਜੀ। ਉਹ ਤਾਂ ਜਿਨ੍ਹਾਂ ਨੇ ਨਹੀਂ ਡੱਕਿਆ ਕੋਈ ਗੱਲ ਨਹੀਂ। ਅਸੀਂ ਤਾਂ ਜਦੋਂ ਜੇ ਭਾਜੀ ਦਾ ਫੋਨ ਆਇਆ ਵੀ ਅਸੀਂ ਆਉਣਾ, ਮੈਂ ਘਰੇ ਹਾਂ, ਮੈਂ ਆ ਕੇ ਕਿਹਾ, ਮੈਂ ਕਿਹਾ ਭਾਈ ਜੀ ਆਇਆਂ ਨੂੰ, ਤੁਸੀਂ ਜਦੋਂ ਮਰਜ਼ੀ ਕੈਂਪ ਲਾਓ। ਹਾਂਜੀ ਭਾਈ ਆਂਦੇ ਜੀ ਆਇਆਂ ਨੂੰ, ਠੀਕ ਆ ਜੀ।
ਵੀ ਤੁਹਾਨੂੰ ਇਹ ਆ ਵੀ ਯਾਰ ਆਪਦਿਆਂ ਤੇ ਆਫਤ ਆਈ, ਅਸੀਂ ਜਿੰਨੇ ਕੁ ਜੋਗੇ ਆ ਉਨੇ ਕੁ ਤਾਂ ਕਰ ਸਕੀਏ।
23 ਦੇ ਵਿੱਚ ਤਾਂ ਅਸੀਂ 5-6 ਦਿਨ ਤਕਰੀਬਨ ਬੰਦ ਕਰ ਛੱਡਿਆ ਤੇ ਲੰਗਰ ਲਾ ਛੱਡਿਆ। ਜਿਹੜੇ ਸਿੰਘ ਆਉਂਦੇ ਸੀ ਨਾ, ਉਹਨਾਂ ਨੂੰ ਕਿਹਾ ਵੀ ਭਾਜੀ ਰੋਟੀ ਖਾਓ।
ਹਾਂ ਹਾਂ
ਉਹ ਪਹਿਲੇ ਦਿਨ ਆਏ ਸਾਡੇ ਤੋਂ ਰੋਟੀ ਦਾਲ ਪਾਣੀ ਦਾ ਰੇਟ ਪੁੱਛਣ ਲੱਗੇ। ਅਸੀਂ ਆ ਨਹੀਂ ਭਾਈ ਰੋਟੀ ਤੁਸੀਂ ਆਪਦੀ, ਅਸੀਂ ਰੋਟੀਆਂ ਉਹਨਾਂ ਦੇ ਛੱਡਤੀਆਂ। ਅਸੀਂ ਰਾਹ ਉਹ ਆਂਦੇ ਅਸੀਂ ਬਹੁਤ ਜਣੇ ਆ। ਮੈਂ ਕਿਹਾ ਭਾਵੇਂ ਤੁਸੀਂ 100 ਜਣੇ ਆ, ਅਸੀਂ ਕਿਹਾ ਰੋਟੀ ਖਾਓ।
ਹਾਏ ਹਾਏ।
ਫਿਰ ਅਸੀਂ ਘੱਟੋ ਘੱਟ 10 ਦਿਨ ਤਕਰੀਬਨ ਹੋਟਲ ਬੰਦ ਹੀ ਰਿਹਾ।
ਅੱਛਾ।
ਤੇ ਉਹਨਾਂ ਨੂੰ ਅਸੀਂ ਜਿਹੜਾ ਵੀ ਸੇਵਾ ਕਰਦੇ ਨੇ ਰੋਟੀ ਪਾਣੀ ਦੀ, ਚਾਹ ਪਾਣੀ ਦੀ, ਪਰੌਂਠੇ ਸਵੇਰੇ।
ਹਾਂ।
ਪਰ ਇਹ ਭਾਜੀ ਹੁਣ ਐਤਕੀ ਜਿੱਦ ਕਰਦੇ ਵੀ ਨਹੀਂ ਅਸੀਂ ਰੋਟੀ ਦਾ ਬਿੱਲ ਦੇਣਾ ਅਸੀਂ। ਤੇ
ਬਾਈ ਉਰੇ ਇਹ ਵੀ ਦੱਸਦੇ ਨੇ, ਕਹਿੰਦੇ ਕਿ ਸਾਨੂੰ ਹਾਲ ਦਿੱਤਾ ਹੋਇਆ, ਭਾਵੇਂ ਏਸੀ ਦਿਨ ਰਾਤ ਚੱਲੀ ਜਾਵੇ, ਸਾਨੂੰ ਨਹੀਂ ਕਦੇ ਪੁੱਛਿਆ।
ਉਹ ਇਹਨਾਂ ਕੋਲੇ ਚਾਬੀਆਂ ਜੀ।
ਹਾਂ।
ਉਹ ਅਸੀਂ ਕਿਹਾ ਵੀ ਤੁਸੀਂ ਉਹਨਾਂ ਦੇ ਸਪੁਰਦ ਹਾਂਜੀ, ਅਸੀਂ ਕਾਊਂਟਰ ਤੇ ਚਾਬੀ ਰੱਖੀ ਆ, ਅਸੀਂ ਉਹਨਾਂ ਨੂੰ ਦੱਸਿਆ ਵੀ ਇੱਥੋਂ ਚੱਕ ਕੇ ਲੈ ਜਾਓ।
ਇਹਨਾਂ ਦੇ ਸਪੁਰਦ ਹੀ ਕਰਤਾ। ਵੀ ਤੁਹਾਡਾ ਹੀ ਹੈ ਜਿੰਨਾ ਚਿਰ ਇੱਥੇ।
ਉਹ ਥੋੜਾ ਜਿਹਾ ਖੁੱਲਾ ਸੀ ਤੇ ਉਹ ਅਸੀਂ ਕਿਹਾ ਵੀ ਸਮਾਨ ਪਿਆ ਵਾ, ਲੌਕ ਕਰ। ਉਹ ਅਸੀਂ ਆਪ ਹੀ ਲੌਕ ਕੀਤਾ। ਲੌਕ ਕਰਕੇ ਇਹਨਾਂ ਨੂੰ ਚਾਬੀ ਦੇ ਦਿੱਤੀ ਵੀ ਭਾਜੀ ਤੁਸੀਂ ਆਪਦਾ ਇਹਨੂੰ ਖੋਲੋ, ਲੰਮੇ ਪਵੋ, ਸਮਾਨ ਰੱਖੋ।
ਹਾਂ
ਅਸੀਂ ਉਧਰ ਬਸ ਸਿਰਫ ਸਫਾਈ ਕਰਾਉਣੇ ਸਵੇਰੇ ਇੱਕ ਜ਼ਰੂਰ ਕਰਾ ਦਿੰਦੇ ਆ ਵੀ ਭਾਈ ਸਫਾਈ ਕਰਾ ਦਈਏ। ਉਹ ਵਾਸਤੇ ਇਹਨਾਂ ਨੂੰ ਪੁੱਛਦੇ ਆ, ਬਾਕੀ ਅਸੀਂ ਨਹੀਂ ਕਦੀ ਇਹਨਾਂ ਨੂੰ ਪੁੱਛਿਆ ਵੀ ਹਾਲ ਸੌਂਦੇ ਜੇ, ਬਹਿੰਦੇ ਜੇ, ਜੋ ਮਰਜ਼ੀ ਕਰਦੇ।
ਵਾਹ ਜੀ ਵਾਹ। ਜਦੋਂ ਭਰਾ ਨੇ ਕਿਹਾ ਆਪ ਨੂੰ ਨਹੀਂ ਹੋਇਆ ਕਿ ਯਾਰ ਬੰਦਾ ਕਹਿੰਦਾ ਯਾਰ ਐਡੀ ਕਮਾਈ ਛੱਡਾਂਗੇ, ਕਮਲਾ ਹੋ ਗਿਆ ਕਿਤੇ ਸਾਡੇ ਵਾਲਾ, ਆਪ ਨਹੀਂ ਸਮਝਾਇਆ ਵੀ ਨਾ ਯਾਰ ਇਹ ਕੀ ਕਰਨ ਲੱਗਿਆ?
ਨਹੀਂ ਬਾਈ ਜੀ, ਵੇਖੋ ਇੰਨੀ ਸੰਗਤ ਵੇਖੋ ਕਿੱਥੋਂ ਕਿੱਥੋਂ ਤੱਕ ਸੇਵਾ ਲੈ ਕੇ ਆ ਰਹੀ ਹੈ ਤੇ ਸਾਡਾ ਇੰਨਾ ਫਰਜ਼ ਤਾਂ ਬਣਦਾ, ਕਿਉਂਕਿ ਅਸੀਂ ਇਲਾਕੇ ਦੇ ਰਹਿਣ ਵਾਲੇ ਆ, ਕਿਉਂਕਿ ਸਾਰਾ ਦਰਿਆ ਸਾਡਾ ਇਲਾਕਾ ਡੁੱਬਿਆ ਹੋਇਆ ਵਾ, ਅਸੀਂ ਇਹ ਇਲਾਕੇ ਦੇ ਰਹਿਣ ਵਾਲੇ ਆ, ਸਾਡਾ ਇੰਨਾ ਫਰਜ਼ ਤਾਂ ਬਣਦਾ ਵੀ ਅਸੀਂ ਆਈ ਸੰਗਤ ਨੂੰ ਤਾਂ ਸਾਂਭੀਏ।
ਰਸਤਾ ਰਹਿਣ ਵਾਸਤੇ ਜਗ੍ਹਾ ਦਈਏ, ਰੋਟੀ ਪਾਣੀ ਖਵਾਈਏ, ਅਸੀਂ ਇਹਨਾਂ ਦਾ ਕਰ ਸਕਦੇ ਆ ਨਾ। ਚਲੋ ਅਸੀਂ ਜਿੰਨੇ ਜੋਗੇ ਹੈਗੇ ਅਸੀਂ ਉਹਨਾਂ ਕੀਤਾ ਵਾ, ਬਾਕੀ ਭਰਾ ਨੇ ਜੋ ਕੀਤਾ ਜੀ ਉਹ ਤੇ ਮੈਂ ਸਿਰ ਮੱਥੇ ਆ, ਉਹਦੇ 'ਚ ਆਪਾਂ ਨੂੰ ਹਾਂਜੀ, ਜੋ ਉਹਨੇ ਕਰਤਾ ਠੀਕ ਹੈ ਜੀ।
ਕਰਤਾ ਠੀਕ ਹੈ।
ਬਾਕੀ ਆਪਾਂ ਵੀ ਵੀਰ ਉਹਨਾਂ ਦੇ ਨਾਲ ਆ। ਪੁੱਛ ਲਓ ਵੀਰ ਉਹਨਾਂ, ਜੇ ਆਪਾਂ ਉਦੋਂ ਦੀ ਕਿਤੇ ਤਿਉੜੀ ਪਾਈ ਆ ਜਾਂ ਕਿਤੇ ਇਹਨਾਂ ਨੂੰ ਕਦੀ ਕਿਹਾ ਵਾ ਕਿਸੇ ਗੱਲ ਤੋਂ, ਆ ਵੀਰ ਹੁਣੀ ਖਲੋਤੇ ਆ, ਜਾਂ ਆਪਾਂ ਕਦੀ ਇਹਨਾਂ ਨੂੰ ਕਿਹਾ ਹੋਵੇ ਵੀ ਤੁਸੀਂ ਵੀ ਸਾਡੇ ਇੱਥੇ ਸਮਾਨ ਰਾਤਾ, ਸਾਡੇ ਗਾਹਕ ਖਲੋਣੇ ਆ ਜਾਂ ਕੋਈ ਗੱਲ ਆ, ਆਪਾਂ ਕਿਹਾ ਜੀ ਜੀ ਆਇਆਂ ਨੂੰ, ਸਿਰ ਮੱਥੇ ਆ।
ਪਰ ਇਹ ਵੀ ਕਿਹਾ ਜਾਂਦਾ ਨਾ, ਕਹਿੰਦੇ ਭਾਵੇਂ ਜ਼ਿਮੀਂਦਾਰ ਬੰਦਾ ਹੋਵੇ, ਜਦੋਂ ਬਿਜ਼ਨਸ 'ਚ ਪੈ ਜੇ ਉਹਦਾ ਦਿਮਾਗ ਵੀ ਫਿਰ ਬਿਜ਼ਨਸਮੈਨ ਬੰਦੇ ਵਾਲਾ ਹੋ ਜਾਂਦਾ। ਬਿਜ਼ਨਸਮੈਨ ਬੰਦਾ ਤਾਂ ਇੱਕ ਇੱਕ ਮਿੰਟ ਦਾ ਸੋਚਦਾ ਵੀ ਇੱਕ ਮਿੰਟ ਦੇ ਮੇਰੇ 10 ਰੁਪਏ ਉੱਡ ਗਏ, ਇੱਕ ਮਿੰਟ ਦਾ 100 ਉੱਡ ਗਿਆ, ਇੱਕ ਮਿੰਟ ਦਾ 1000 ਉੱਡ ਗਿਆ। ਤੁਸੀਂ ਇੱਥੇ ਪਤਾ ਨਹੀਂ ਕਿੰਨੇ ਮਿੰਟ ਹੀ ਨਿਸ਼ਾਵਰ ਕਰਤੇ ਵੀ ਯਾਰ ਕੋਈ ਚੱਕਰ ਨਹੀਂ।
ਵੇਖੋ ਜੀ, ਪੰਜਾਬੀਆਂ ਦਾ ਦਿਲ ਦਰਿਆ ਹੁੰਦਾ ਵਾ, ਇਹਦੇ ਵਿੱਚ ਕੋਈ ਐ ਨਹੀਂ ਗੀ, ਇਹਦੇ ਵਿੱਚ ਇਹ ਹੀ ਆ ਵੀ ਆਪਾਂ ਤਾਂ ਇਹ ਹੀ ਹੁੰਦਾ ਆਪਣੇ ਵਾਸਤੇ ਤੇ ਇਹ ਹੀ ਆ ਵੀ ਜੋ ਜੇ ਵੀਰਾਂ ਦਾ ਸਮਾਨ ਆ ਰਿਹਾ, ਜੇ ਸਾਂਭਿਆ ਜਾਵੇ ਸਹੀ ਟਿਕਾਣੇ ਤੇ ਸਹੀ ਲੋਕਾਂ ਦਾ ਕੱਪੜ ਜਾਵੇ, ਇਹਦੇ ਵੱਧੀ ਆਪਣੀ ਸੇਵਾ ਕਿੱਥੇ ਲੱਗ ਹੋਣੀ ਆ, ਕਦੇ ਹੋ ਸਕਦੀ ਆ ਜੀ? ਹੋਰ ਸੇਵਾ ਤਾਂ ਨਹੀਂ ਨਾ ਕੋਈ।
ਬਿਲਕੁਲ।
ਤੇ ਬਾਕੀ ਵੀਰ ਹੋਣਾ ਜੋ ਵੀਰ ਹੋਣਾ ਕਹਿਤਾ, ਆਪਾਂ ਵੀਰ ਹੋਣਾ ਦਾ ਕਈ ਗੱਲ ਮਨਜ਼ੂਰ ਕੀਤੀ ਆ।
ਪੀੜ ਤਾਂ ਸਰ ਵੈਸੇ 23 ਚ ਵੀ ਸਾਡੀ 5 ਕਿੱਲੇ ਪੈਲੀ ਰੁੜ ਗਈ, ਮੋਟਰ ਰੁੜ ਗਈ, ਟਰਾਂਸਫਾਰਮ ਬੋਰ ਰੁੜ ਗਿਆ ਸੀ। ਹੁਣ ਅਜੇ ਮਾਰਚ 'ਚ ਮੋਟਰ ਲਵਾਈ ਦੁਬਾਰਾ ਬੋਰ ਕਰਾ ਕੇ ਤੇ ਪੈਲੀ ਪੱਧਰ ਕੀਤੀ 5-7 ਲੱਖ ਰੁਪਈਆ ਲਾ ਕੇ।
ਅੱਛਾ।
ਉਹ ਅਜੇ ਝੋਨਾ ਹੀ ਲਾਇਆ ਸੀ ਉੱਥੇ, ਫੇਰ ਉਹ ਪਿਛਲੇ ਸਾਲ ਵਾਲਾ ਹੀ 23 ਵਾਲਾ ਹੀ ਬਣ ਗਿਆ, ਨਲਾ ਪੈ ਗਿਆ।
ਅੱਛਾ।
7 ਤੋਂ 8 ਫੁੱਟ ਡੂੰਘੀ ਹੋ ਗਈ ਪੈਲੀ, ਮੋਟਰ ਬੋਰ ਦਾ ਪਤਾ ਨਹੀਂ ਲੱਗਦਾ ਫਿਰ ਕਿੱਧਰ ਗਏ। ਅਜੇ 3 ਮਹੀਨੇ 4 ਹੋਏ ਸੀ ਲੱਗੀ ਨੂੰ।
ਅੱਛਾ, ਤੁਸੀਂ ਆਪ ਵੀ ਹੜ੍ਹ ਪ੍ਰਭਾਵਿਤ ਹੋ?
ਹਾਂਜੀ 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 ਹਾਂਜੀ, ਸਾਡੀ ਆਪ 5 ਕਿੱਲੇ ਜ਼ਮੀਨ, ਜਾਣੀ ਕਿ ਉੱਥੇ ਪੂਰਾ ਦਰਿਆ ਬਣਿਆ ਪਿਆ, ਹੁਣ ਜਾ ਕੇ ਤੁਸੀਂ ਵੇਖ ਸਕਦੇ ਜੀ, ਪੂਰਾ ਦਰਿਆ ਬਣਿਆ ਹੋਇਆ ਸਾਡੀ ਜ਼ਮੀਨ ਦੇ ਵਿੱਚ। ਨਾ ਸਾਡੀ ਉੱਥੇ ਮੋਟਰ ਲੱਭਦੀ ਆ, ਨਾ ਸਾਡਾ ਟਰਾਂਸਫਾਰਮ ਲੱਭਦਾ ਵਾ, ਪਰ ਅਸੀਂ ਸੰਗਤਾਂ ਦੀ ਸੇਵਾ 'ਚ ਹਾਜ਼ਰ ਆ। ਜਿੰਨਾ ਤਿਲ ਫੁੱਲ ਅਸੀਂ ਪਾ ਸਕਦੇ ਆ, ਅਸੀਂ ਪੂਰੇ ਜਾਣੀ ਕਿ ਆਪਦਾ ਵੀ ਇਹ ਨਹੀਂ ਵੀ ਆਪਣੇ ਵਿੱਚ।
23 ਦੇ ਵਿੱਚ ਜਿਹੜਾ ਬੰਨ ਟੁੱਟਾ ਉਹ ਸਾਡੀ ਪੈਲੀ 'ਚ ਦੋ ਬੰਨੇ ਟੁੱਟਾ ਸੀ।
ਅੱਛਾ।
ਦੂਜੇ ਬੰਨੇ ਵੀ ਪੈਲੀ ਸੀ, ਉਹ ਵੀ ਉਹਦੇ 'ਚ ਵੀ ਦੂਜਾ ਛੱਪੜ ਪੈ ਗਿਆ, ਉਹ 2 ਕਿੱਲੇ ਉਹ ਵੀ ਖਰਾਬ ਹੋ ਗਈ।
ਤੇ ਤੁਹਾਡੇ
ਇੱਧਰ 5 ਕਿੱਲੇ ਸੀ, ਇਹ ਤਾਂ ਖਰਾਬ ਹੀ ਸੀ ਨਾ। ਤੇ ਜਿਹੜਾ ਬੰਨ ਟੁੱਟਾ ਸੀ ਉਹ ਵੀ ਸਾਡੀ ਪੈਲੀ 'ਚ ਦੂਜੇ ਬੰਨੇ ਵੀ ਟੁੱਟਾ ਸੀ 2 ਕਿੱਲਿਆਂ 'ਚ, ਉਹ ਵੀ ਟੋਇਆ ਬਣ ਗਿਆ। ਫਿਰ ਉਹ ਪੂਰ ਪਾਰ ਕੇ ਉਹਦਾ ਬਣਾਈ ਆ ਤੇ ਉਹ ਹੁਣ ਦੂਜੇ ਬੰਨੇ 5 ਕਿੱਲੇ ਫੇਰ ਉਵੇਂ ਹੀ ਆ। ਉਹ ਕੱਲ ਅਸੀਂ ਵੇਖਣ ਗਏ, ਨਾ ਮੋਟਰ ਲੱਭੀ ਨਾ ਕੋਈ ਟਰਾਂਸਫਾਰਮ ਲੱਭਾ, ਤੇ ਉਹ ਪੈਲੀ ਦੇ ਵਿੱਚ ਅਜੇ ਘੱਟੋ ਘੱਟ 7 ਤੋਂ 8 ਫੁੱਟ ਡੂੰਘਾ ਪਾਣੀ ਖੜਾ ਵਾ। ਹਾਂਜੀ।
ਦੇਖੀ ਕਦੇ ਮੱਥੇ ਤੇ ਤਿਉੜੀ ਪਈ? ਤੁਸੀਂ ਤਾਂ ਇੱਥੇ ਪਹਿਲੇ ਦਿਨ ਤੋਂ ਸੇਵਾ ਕਰ ਰਹੇ ਹੋ ਬਈ, ਮੱਥੇ ਤੇ ਤਿਉੜੀ ਹੋਵੇ ਇਹਨਾਂ ਦੇ ਵੀ ਯਾਰ ਆਹ ਕਿੱਧਰ ਸਾਰਾ ਦਿਨ ਹੀ ਆ ਕੇ ਕੋਈ ਆ ਗਿਆ, ਕਦੇ ਕੋਈ ਆ ਗਿਆ।
ਅਸੀਂ ਜੋ ਪਹਿਲੇ ਦਿਨ ਇੱਥੇ ਕੈਂਪ ਲਾਇਆ ਨਾ, ਤੇ ਪਹਿਲੇ ਦਿਨ ਮੇਰੇ ਨਾਲ ਮੈਂ ਤੇ ਗਗਨਵੀਰ ਤੇ ਇੱਕ ਹੋਰ ਸਿੰਘ ਸੀਗਾ, ਅਸੀਂ ਰਾਤ ਰੁਕੇ ਇੱਥੇ। ਇਹਨਾਂ ਨੇ ਕਿਹਾ ਵੀ ਆ ਕਮਰਾ ਤੁਹਾਨੂੰ ਦੇ ਦਾ।
ਅੱਛਾ।
ਤੇ ਕਮਰੇ 'ਚ ਅਸੀਂ ਪੱਖਾ ਛੱਡ ਲਏਗਾ, ਏਸੀ ਲੱਗਿਆ, ਕਾਹਨੂੰ ਛੱਡਣਾ ਵੇ, ਅਗਲੇ ਨੇ ਇੰਨਾ ਕਹਤਾ। ਭਾਜੀ ਆਏ, ਭਾਜੀ ਨੇ ਏਸੀ ਛੱਡਤਾ। ਸਾਨੂੰ ਮਤਲਬ ਸ਼ਰਮ ਜੀ ਆਉਣ ਲੱਗ ਗਈ।
ਅੱਛਾ।
ਇਹਨਾਂ ਨੇ ਮੱਥੇ ਵੱਟ ਨਹੀਂ ਪਾਇਆ, ਨਾ ਹੀ ਇਹਨਾਂ ਨੇ ਸਾਨੂੰ ਦੱਸਿਆ ਵੀ ਇਹਨਾਂ ਦੀ ਜ਼ਮੀਨ ਵੀ ਪਾਣੀ ਚ ਆਈ ਆ।
ਅੱਛਾ।
ਇਹਨਾਂ ਨੇ ਵੀ ਨਹੀਂ ਸਾਨੂੰ ਦੱਸਿਆ। ਫਿਰ ਅਸੀਂ ਸਵੇਰੇ ਜਦੋਂ ਦੇਖਿਆ, ਇਹ ਕਹਿੰਦੇ ਵੀ ਢਾਬਾ ਬੰਦ ਨਹੀਂ ਹੋਇਆ ਕੀਤਾ, ਪਰ ਬੰਦ ਹੀ ਸੀ। ਉਹ ਕਾਰਨ ਦੱਸਦਾ ਵੀ ਇੱਥੇ ਵੀ ਲੰਗਰ ਵੀ ਲੱਗਿਆ ਸੀ ਸਾਡਾ ਇੱਕ।
ਹਾਂ, ਲੱਗਿਆ ਸੀ,
ਹੈਨਾ? ਤੇ ਜਿੰਨੀ ਸੰਗਤ ਆਉਂਦੀ, ਟਰੈਕਟਰ ਵੀ ਇੱਥੇ ਖੜੇ ਹੁੰਦੇ। ਜੋ ਟਰੈਕਟਰ ਖੜੇ ਹੁੰਦੇ, ਕਸਟਮਰ ਨੇ ਕਿੱਥੇ ਆਉਣਾ?
ਬਿਲਕੁਲ।
ਉਹ ਅੱਗੇ ਜਾਂਦਾ। ਇਹਨਾਂ ਦੇ ਮਤਲਬ ਜਿਹੜੇ ਕਰਮ ਵਾਲੇ ਕੰਮ ਵਾਲੇ ਹੁੰਦੇ ਸੀ, ਉਹ ਵਿਚਾਰੇ ਉਵੇਂ ਹੀ ਮੁੜ ਜਾਂਦੇ। ਸਾਨੂੰ ਬੜਾ ਮਹਿਸੂਸ ਹੁੰਦੀ ਸੀ ਇਹ ਗੱਲ। ਇਹਨਾਂ ਨੇ ਵੱਟ ਨਹੀਂ ਪਾਈ ਕਦੇ। ਤੇ ਕਦੇ ਰੋਟੀ ਅਸੀਂ ਜੋ ਖਾਣੀ ਤੇ ਰੋਟੀ ਖਾਣ ਲੱਗੇ, ਮੇਰਾ ਆਪਦਾ ਤਜਰਬਾ, ਮੈਂ ਜੋ ਭਾਜੀ ਬੈਠੇ ਹੁੰਦੇ ਨਾ, ਮੈਂ ਅੰਦਰ ਹੀ ਪੈਸੇ ਦੇ ਦਿੰਦਾ ਸੀ ਉਹਨੂੰ। ਮੈਂ ਕਿਹਾ ਇਹਨਾਂ ਨੇ ਲੈਣੇ ਨਹੀਂ।
ਅੱਛਾ।
ਤੇ ਇਹਨਾਂ ਦਾ ਮਤਲਬ ਚਲੋ ਦਿਲ ਦਰਿਆ, ਜਿਹਨੂੰ ਆਪਾਂ ਕਹਿੰਦੇ ਵੀ ਪੰਜਾਬੀਆਂ ਦਾ, ਸਿੱਖਾਂ ਦਾ ਜਿਹੜਾ ਦਿਲ ਹੁੰਦਾ। ਪਹਿਲਾਂ ਤੁਸੀਂ ਗੱਲ ਕੀਤੀ ਵੀ ਵਪਾਰੀ ਬਣ ਗਏ, ਅੰਦਰੋਂ ਅਸੀਂ ਉਹੀ ਆ, ਹਨਾ, ਬਾਬੇ ਨਾਨਕ ਦੇ ਹੀ ਬੱਚੇ ਆ ਅਸੀਂ, ਉਹ ਸਾਡਾ ਦਿਲ ਦਰਿਆ ਹੀ ਆ। ਸੋ ਉਸ ਭਾਵਨਾ ਨਾਲ ਦੇਖਿਆ ਅਸੀਂ ਤੇ ਇਹਨਾਂ ਨੇ ਕਦੇ ਮੱਥੇ ਤਿਉੜੀ ਨਹੀਂ ਪਾਈ। ਮਤਲਬ ਸਾਡੇ ਵਾਸਤੇ ਕੀ ਜੋ ਵੀ ਆਉਂਦਾ ਸੀ, ਏਸੀ ਔਨ ਰਹਿੰਦਾ ਸੀ। ਕਿਸੇ ਨੂੰ
ਤੁਹਾਡੀ ਵੀ ਸੋਚ ਤੋਂ ਉਲਟ ਰਹੇ, ਜਿਵੇਂ ਤੁਸੀਂ ਕਿਹਾ ਵੀ, ਕਿਉਂਕਿ ਆਪਾਂ ਸੋਚਦੇ ਹਾਂ ਵੀ ਯਾਰ ਬੰਦੇ ਨੇ ਕਮਰਾ ਦੇਤਾ, ਏਸੀ ਨਾ ਛੱਡੀਏ, ਬਿੱਲ ਬਹੁਤ ਨਾ ਪੱਖਾ, ਪਰ ਮਤਲਬ ਤੁਹਾਡੀ ਵੀ ਸੋਚ ਤੋਂ ਉਲਟ ਭੁਗਤੇ। ਜਿਵੇਂ ਇਹ ਦੱਸਦੇ ਵੀ ਸਾਡੀ 5 ਕਿੱਲੇ ਪਹਿਲਾਂ ਵੀ ਰੁੜ ਗਈ ਸੀ, ਹੁਣ ਵੀ ਸਾਡੀ ਪੈਲੀ ਰੁੜ ਗਈ, ਪਰ ਇਹ ਕਹਿੰਦੇ ਕੋਈ ਗੱਲ ਨਹੀਂ ਯਾਰ, ਆਪਦਿਆਂ ਦੇ ਲਈ ਖੜੇ ਹਾਂ।
ਫਿਰ ਉਹ ਇਹੀ ਗੱਲ ਆ ਨਾ ਜੀ, ਚੜ੍ਹਦੀ ਕਲਾ ਦਾ ਹੈਗਾ ਪ੍ਰਤੀਕ ਆ। ਮੈਂ ਅੱਗੇ ਵੀ ਕਹਿੰਦਾ ਹੁੰਦਾ ਵੀ ਸਾਨੂੰ ਕਹਿ ਦਿੰਦੇ ਵੀ ਸਰ ਹੜ੍ਹ ਸਰਕਾਰੀ ਆ ਜਾਂ ਵੀ ਤਰੀਕੇ ਨਾਲ ਲਿਆਂਦੇ ਗਏ ਆ ਨਾ, ਵੀ ਜਿਵੇਂ ਸਾਨੂੰ ਡੋਬਿਆ ਗਿਆ। ਮੈਂ ਕਹਿੰਦਾ ਵੀ ਅਬਦਾਲੀ ਜਾਂ ਉਹ ਚੜ੍ਹ ਕੇ ਆਉਂਦਾ, ਅਬਦਾਲੀ ਵੀ ਤੇ ਨਾਦਰ ਸ਼ਾਹ ਵੀ, ਉਹ ਇੱਥੇ ਹੀ ਚੜ੍ਹ ਕੇ ਆਉਂਦਾ ਸੀ। ਅਸੀਂ ਮਤਲਬ ਮੁੱਢ ਤੇ ਬੈਠੇ ਆ, ਸਾਡੀ ਹਿੱਕ 'ਚ ਵੱਜਦਾ ਸੀ। ਮਾੜੇ ਬੰਦੇ ਹੁੰਦੇ ਕੋਈ ਵੀ ਹੋਰ, ਅਗਲੇ ਛੱਡ ਕੇ ਭੱਜ ਜਾਂਦੇ ਵੀ ਯਾਰ ਇਹਦਾ ਨਤੀਜਾ ਕਿਦਾਂ ਚੜ੍ਹ ਕੇ ਆ ਜਾਂਦੇ ਆ। ਅਸੀਂ ਉਦੋਂ ਵੀ ਨਹੀਂ, ਅਸੀਂ ਡਟੇ ਰਹੇ, ਸਾਡੇ ਬਜ਼ੁਰਗ ਡਟੇ ਰਹੇ, ਉਹਦਾ ਮੂੰਹ ਮੋੜਤਾ, ਅਸੀਂ ਨਹੀਂ ਭੱਜੇ। ਤੇ ਮੈਂ ਹੁਣ ਉਹ ਸਰਕਾਰੀ ਹੜ੍ਹਾਂ ਵਾਲਿਆਂ ਨੂੰ ਵੀ ਜਿਹੜੇ ਤਰੀਕੇ ਨਾਲ ਲਿਆਉਣ ਨੂੰ ਫਿਰਦੇ ਆ, ਕਰ ਲਓ ਕੋਈ ਨਹੀਂ, ਅਸੀਂ ਤਾਂ ਇੱਥੇ ਹੀ ਰਹਿਣਾ। ਜੇ ਤੁਸੀਂ ਸਾਡਾ ਇਤਿਹਾਸ ਨਹੀਂ ਜਾਣਦੇ, ਫਿਰ ਮੈਨੂੰ ਲੱਗਦਾ ਮੂਰਖੀ ਹੋਊਗੀ ਦਿੱਲੀ। ਠੀਕ ਹੈ। ਤੋ ਇਹ ਇਹਨਾਂ ਦਾ ਤਾਂ ਬਹੁਤ ਬਹੁਤ ਧੰਨਵਾਦ ਆ। ਤੇ ਇਹੋ ਜਿਹੀਆਂ ਸ਼ਖਸੀਅਤਾਂ ਜਿਹੜੀਆਂ ਹੁੰਦੀਆਂ, ਇਹ ਘੱਟ ਹੁੰਦੀਆਂ, ਮਤਲਬ ਜਿਨ੍ਹਾਂ ਦਾ ਇਸ ਲੈਵਲ ਤੇ ਜਾ ਕੇ ਲੋਕਾਂ ਨੂੰ, ਤੁਸੀਂ ਟਰੈਕਟਰ ਹੀ ਖੜੇ ਰਹਿਣੇ, ਆਪ ਆ ਜਾਣਾ, ਹਨਾ, ਫਿਰ ਮੱਥੇ ਤੇ ਤਿਉੜੀ ਕੋਈ ਨਹੀਂ। ਤੇ ਮਤਲਬ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿੰਨਾ ਮਤਲਬ ਕੀਤਾ ਜਾਵੇ ਥੋੜਾ।
ਭਾਈ ਦਵਿੰਦਰ, ਜਿਵੇਂ ਮੈਂ ਗੱਲ ਕਰੀਏ ਵੀ ਇੱਧਰ ਵੀ ਹੋਰ ਬਹੁਤ ਨੇ, ਪਿੱਛੇ ਵੀ ਹੋਰ ਬਹੁਤ ਨੇ, ਤੁਸੀਂ ਕਿਵੇਂ ਸੋਚਿਆ ਵੀ ਯਾਰ ਇਹ ਭਰਾਵਾਂ ਨਾਲ ਹੀ ਰਾਬਤਾ ਕੀਤਾ ਜਾਵੇ, ਇਹੀ ਇਹ ਕਾਰਜ ਕਰ ਸਕਦੇ ਆ?
ਦੇਖੋ, ਇਹ ਤਾਂ ਸਾਨੂੰ ਨਾ ਲੋਕੇਸ਼ਨ ਜ਼ਿਆਦਾ ਬਿਹਤਰ ਲੱਗੀ ਵੀ ਇਦੂੰ ਗਾਂਹ ਨੁਕਸਾਨ ਆ, ਆਪਾਂ ਦੋਨੇ ਪਾਸੇ ਇੱਥੋਂ ਅਪਰੋਚੇਬਲ ਆ, ਤੇ ਸਾਨੂੰ ਇਹ ਸੀ ਵੀ ਇੱਥੇ ਜੇ ਜਗ੍ਹਾ ਮਿਲ ਜੇ, ਕਿਉਂਕਿ ਅੱਜ ਜਿੰਨੀ ਵੀ ਆਪਾਂ ਕਾਰਜ ਕਰ ਰਹੇ ਆ ਉਹ 'ਚ ਬਹੁਤ ਵੱਡਾ ਯੋਗਦਾਨ ਇਸ ਜਗ੍ਹਾ ਦਾ ਹੀ ਆ, ਕਿਉਂਕਿ ਪਿੱਛੋਂ ਰਾਹਤ ਸਮੱਗਰੀ ਵਾਲੇ ਬੰਦੇ ਆ ਗਏ, ਕੋਈ ਹਰਿਆਣੇ ਤੋਂ ਆ ਗਿਆ, ਕਿਤੋਂ ਆ ਗਿਆ। ਹੁਣ ਅਗਲਾ ਆਇਆ, ਜੇ ਆਪਾਂ ਨੂੰ ਕਿਤੇ ਟਿਕਾਣੇ ਤੇ ਪਾ ਵੀ ਨਹੀਂ ਸਕਦੇ ਤਾਂ ਫੇਰ ਆਪਣੀ ਬੇਇੱਜ਼ਤੀ ਆ ਸਾਰੀ। ਸੋ ਉਹ ਇਹ ਇੱਕ ਟਿਕਾਣਾ ਜਿਹੜਾ ਏ, ਉਦੋਂ ਅਗਲੇ ਨੂੰ ਕਹੀਦਾ ਵੀ ਬਾਈ ਕਿੱਥੇ ਆ, ਹਾਂ ਵੀ ਆ ਜਾ, ਕੋਈ ਨਹੀਂ, ਜੇ ਸੰਧੂ ਢਾਬੇ ਤੇ ਆ ਜਾ। ਤੇ ਇਹਨਾਂ ਨੇ ਜਿਵੇਂ ਹਾਲ ਇੱਕ ਪੂਰਾ ਵੱਡਾ ਖੋਲ੍ਹ ਕੇ ਦਿੱਤਾ ਵੀ ਉੱਥੇ ਤੁਸੀਂ ਪੈ ਜਾਓ। ਸੋ ਇਹ ਜਿੰਨੀ ਮੈਂ ਨਾ ਵੀ ਸਾਡਾ ਜਿਹੜਾ ਮਿਸਲ ਸਤਲੁਜ ਦਾ ਰਾਹਤ ਕੈਂਪ ਚੱਲ ਰਿਹਾ, ਉਹ ਜੇ ਇਹ ਜਗ੍ਹਾ ਤੇ ਇਹ ਦੀ ਥਾਂ ਤੇ ਕੋਈ ਹੋਰ ਹੁੰਦਾ, ਸਾਨੂੰ ਜਵਾਬ ਦੇ ਦਿੰਦਾ ਢਾਬੇ ਨੂੰ, ਤਾਂ ਮੈਨੂੰ ਨਹੀਂ ਲੱਗਦਾ ਵੀ ਸਾਡੇ ਤੋਂ ਇਸ ਤਰੀਕੇ ਨਾਲ ਚੱਲਿਆ ਜਾਣਾ, ਕਿਉਂਕਿ ਇੱਥੇ ਬੇਫਿਕਰੀ ਆ, ਸਾਡਾ ਸਮਾਨ ਵੀ ਪਿਆ ਵੱਧ ਗਿਆ, ਇੱਥੇ ਅਨਲੋਡ ਕਰ ਦੇਣਾ, ਸੰਦ ਵੀ ਖੜੇ ਆ। ਸੋ ਬਹੁਤ ਵੱਡਾ ਮਤਲਬ ਇਹਨਾਂ ਦਾ ਜਿਹੜਾ ਯੋਗਦਾਨ ਇਸ
ਜਦੋਂ ਪਹਿਲੇ ਦਿਨ ਗੱਲ ਕੀਤੀ ਹੈ ਝਿਜਕ ਸੀ ਵੀ ਯਾਰ ਕਿ ਦੇ ਜਵਾਬ ਦੇ ਤਾਂ ਫਿਰ ਕਰਾਂਗੇ ਕੀ, ਇਹ ਸੀ ਪਹਿਲੇ
ਆ ਮਨ 'ਚ ਤਾਂ ਹੁੰਦਾ ਹੀ ਹੈ ਨਾ ਜੀ ਵੀ ਆਪਣੀ ਜਥੇਬੰਦੀ ਦੇ ਬਹੁਤੇ ਸਿੰਘ ਉਧਰੋਂ ਅਸੀਂ ਮਾਲਵੇ ਚੋਂ ਆਉਂਦੇ ਆ, ਤੇ ਪਰ ਇੱਕ ਗੱਲ ਹੈ ਵੀ ਮਝੈਲਾਂ ਨੇ ਸੇਵਾ ਵਾਲੀ ਲੀਹ ਪਜਾਤੀ ਵੀ।
ਵੀ ਸਭ ਕੁਝ ਹੀ ਖੋਲਤਾ ਤੁਹਾਡੇ ਲਈ। ਜਿਵੇਂ ਇਹ ਵੀ ਕਿਹਾ ਬਾਈ ਯਾਰ ਕਿ ਕਹਿੰਦੇ ਅਸੀਂ ਤਾਂ ਇਹ ਕਹਿੰਦੇ ਸੀ ਵੀ ਜੇ ਸਾਨੂੰ ਬੰਦ ਕਰਨਾ ਪੈ ਗਿਆ ਯਾਰ ਅਸੀਂ ਬਾਈ ਬੰਦ ਵੀ ਕਰ ਦਾਂਗੇ।
ਨਹੀਂ, ਬੰਦ ਹੀ ਹੋਇਆ ਜੀ, ਐਵੇਂ ਹੁਣ ਇਹ ਕਹੀ ਜਾਂਦੇ ਆ, ਤਕਰੀਬਨ 20 ਦਿਨ ਬੰਦ ਹੀ ਰਿਹਾ। ਐਵੇਂ ਹੁਣ ਮੈਂ ਕਹੀ ਜਾਵਾਂ, ਟਰੈਕਟਰ ਖੜ ਗਏ, ਗੱਡੀਆਂ ਖੜ ਗਈਆਂ, ਆਪਣੀਆਂ ਝੰਡੇ ਲੱਗੇ ਹੁੰਦੇ, ਸਾਰੀਆਂ ਖੜੀਆਂ ਹੁੰਦੀਆਂ, ਤਾਂ ਟੂਰਿਸਟ ਬੰਦਾ ਸੋਚਦਾ ਵੀ ਮੈਂ ਨਾ ਰੋਕਾਂ, ਤੇ ਬੰਦ ਹੀ ਰਿਹਾ ਜੀ ਉਹਨਾਂ ਦਾ।
ਪਹਿਲੇ ਦਿਨਾਂ 'ਚ ਫਿਰ ਬੰਦ।
ਹਾਂ, ਆ ਤਾਂ 2-3 ਦਿਨ ਦਾ ਮਾੜਾ ਜਿਹਾ ਹੋਇਆ।
ਅਸੀਂ ਪ੍ਰਬੰਧ ਕਰਕੇ ਆਏ ਸੀ ਵੀ ਟਰੈਕਟਰ ਤੇ ਤਰਪਾਲ ਪਾ ਕੇ ਤੇ ਤਾਰ ਜੀ ਲਾਵਾਂਗੇ ਤੇ ਯਾਰ ਗਰਮੀ ਵੀ ਹੋਊ ਪੱਖਾ ਪੁੱਖੇ ਦਾ। ਹੁਣ ਸਾਨੂੰ ਕੀ ਪਤਾ ਹੱਥ ਨੇ ਏਸੀ ਹੋਣਾ ਸਾਡੇ ਕੋਲੇ, ਤੇ ਮਾੜਾ ਮਨ ਸਾਡਾ ਹੀ ਭਰਿਆ। ਮੈਂ ਕਿਹਾ ਨਹੀਂ ਚਲੋ ਹੈ ਤਾਂ ਭਰਾਵਾਂ ਚ ਹੀ ਆ।
ਫਿਰ ਧੰਨਵਾਦ ਕੀਤਾ ਬਾਈ ਯਾਰ, ਕਹਿੰਦਾ ਕਰਦੇ ਹੋ ਧੰਨਵਾਦ ਕਿ ਹਜੇ ਅੱਜ ਹੀ ਕੈਮਰੇ ਤੇ ਪਹਿਲੀ ਵਾਰੀ ਕੀਤਾ?
ਨਹੀਂ, ਕੈਮਰੇ ਤੇ ਅੱਜ ਪਹਿਲੀ ਵਾਰੀ ਕੀਤਾ, ਦਿਲ 'ਚ ਹੁੰਦਾ। ਤੇ ਮੈਨੂੰ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਵੀ ਆਪਣੇ ਜਿੰਨੇ ਆਮ ਲੋਕ ਵੀ ਆਪਾਂ ਆਉਂਦੇ ਆ ਦਰਬਾਰ ਸਾਹਿਬ ਨੂੰ ਜਾਂਦੇ ਆ, ਆਪਾਂ ਰੁਕਦੇ ਆ ਨਾ, ਤੇ ਇਹਨਾਂ ਦਾ ਜਿਹੜਾ ਇੱਕ ਪਕੌੜੇ ਹੀ ਪਹਿਲਾਂ ਛਕਦੇ ਰਹੇ, ਬਹੁਤ ਸਵਾਦ ਹੁੰਦੇ ਆ ਇਹਨਾਂ ਦਿਨਾਂ 'ਚ ਹੀ।
ਅੱਛਾ, ਠੀਕ ਹੈ।
ਚਾਹ ਤਕਰੀਬਨ ਇਹਨਾਂ ਦਾ ਦੁੱਧ ਘਰ ਦਾ ਹੁੰਦਾ ਜਾਂ ਪਿੰਡ ਦਾ ਹੁੰਦਾ, ਤੇ ਪ੍ਰਸ਼ਾਦੇ ਵੀ ਛਕੇ ਆ।
ਬਿਲਕੁਲ।
ਵੀ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਇਹ ਗੱਲ ਨਹੀਂ ਕਹਿੰਦਾ ਵੀ ਇਹਨਾਂ ਨੇ ਮਦਦ ਕਰੀ ਜੀ, ਤੁਸੀਂ ਹੁਣ ਇੱਥੇ ਆ ਕੇ ਰੋਟੀ ਖਾਓ। ਤੁਸੀਂ ਕਿਤੇ ਰੋਟੀ ਖਾਣੀ ਹੈ ਤਾਂ ਇਹ ਇੱਕ ਜੇ ਜੇ ਸੰਧੂ ਢਾਬਾ ਬਹੁਤ ਵਧੀਆ ਜਗ੍ਹਾ ਜਿੱਥੇ ਤੁਹਾਨੂੰ ਖਾਣ ਪੀਣ ਨੂੰ ਬੜਾ ਸ਼ੁੱਧ ਮਿਲੂਗਾ ਤੇ ਰੇਟ ਵੀ ਬੜਾ ਇਹਨਾਂ ਦੇ ਰੀਜ਼ਨੇਬਲ ਆ।
ਅੱਛਾ, ਲੋਕੇਸ਼ਨ ਜ਼ਰੂਰ ਦੱਸ ਦਿਓ। ਜਿਵੇਂ ਬਾਈ ਨੇ ਤਾਂ ਸਭ ਚੀਜ਼ ਦੀ ਤਾਰੀਫ ਕਰੀ, ਅਸੀਂ ਉਦੋਂ ਤੋਂ ਚਾਹ ਹੀ ਪੀਂਦੇ ਹਾਂ ਇੱਥੇ। ਅਸੀਂ ਜੇ ਕਿਤੇ ਵੀ ਲੰਗਰ ਹੋਵੇ ਉਹਨੂੰ ਵੀ ਛੱਡ ਕੇ ਇੱਥੋਂ ਚਾਹ ਪੀਂਦੇ ਹਾਂ ਕਿਉਂਕਿ ਸਾਨੂੰ ਬੜੀ ਸਵਾਦ ਲੱਗਦੀ ਵੀ ਹਾਂ ਯਾਰ ਠੀਕ ਆ। ਤਾਂ ਮੈਂ ਚਾਹੂੰਗਾ ਵੀ ਜ਼ਰੂਰ ਦੱਸ ਦਿਓ ਵੀ ਹੈ ਕਿੱਥੇ, ਐਗਜ਼ੈਕਟ ਜਗ੍ਹਾ ਦੱਸ ਦਿਓ।
ਜਗ੍ਹਾ ਜੀ ਆਪਣਾ ਇਹ ਬੰਗਾਲੀ ਵਾਲਾ ਪੁਲ, ਵੈਸੇ ਤਾਂ ਜ਼ਿਆਦਾਤਰ ਤਾਂ ਇਹ ਬੰਗਾਲੀ ਵਾਲਾ ਪੁਲ ਮਸ਼ਹੂਰ ਆ। ਤੇ ਇਹ ਮਖੂ ਤੋਂ ਜਦੋਂ ਆਪਾਂ ਮੋਗੇ ਵਾਲੀ ਸਾਈਡ ਤੋਂ ਆਉਣਾ ਵਾ ਤਾਂ ਵੀ ਆਪਾਂ ਮਖੂ 'ਚ ਹੀ ਆਉਣਾ ਵਾ, ਜੇ ਜੀਰੇ ਵਾਲੀ ਸਾਈਡ ਤੋਂ ਆਉਣਾ ਤਾਂ ਵੀ ਬਠਿੰਡੇ ਸਾਈਡ ਤੋਂ ਆਉਣਾ ਤਾਂ ਵੀ ਮਖੂ ਤੋਂ ਸਿੱਧਾ ਅੱਗੇ ਨਹਿਰਾਂ ਪਾਰ ਕਰਕੇ ਅਗਲੇ ਬੰਨੇ ਜੇ ਜੇ ਸੰਧੂ ਢਾਬਾ ਜੀ। ਹਾਂਜੀ ਹਾਂਜੀ।
ਸੋ ਸਲਾਮ, ਸਲੂਟ। ਹਾਂਜੀ ਬਾਈ।
ਅੰਮ੍ਰਿਤਸਰ ਵੱਲੋਂ ਜਦੋਂ ਆਉਣਾ ਵਾ ਤੇ ਜਦੋਂ ਦਰਿਆ ਵਾਲਾ ਪੁਲ ਆਪਾਂ ਲੰਘਾਂਗੇ ਨਾ, ਅਗਲੇ ਬੰਨੇ ਇਧਰੋਂ ਨਿਸ਼ਾਨੀ ਵੀ ਇਧਰੋਂ ਨਹਿਰਾਂ ਲੰਘ ਕੇ ਉਧਰੋਂ ਦਰਿਆ ਵਾਲਾ ਪੁਲ ਲੰਘ ਕੇ ਵਿਚਕਾਰ ਕੱਟ ਆ, ਵਿੱਚ ਇੱਕ ਇੱਕ ਕੱਟ।
ਇੱਕ ਗੱਲ ਤਾਂ ਇਹ ਹੈ ਜੀ ਵੀ ਜਦੋਂ ਬੰਦਾ ਘਰੋਂ ਤੁਰੇ ਤੇ ਬੰਦੇ ਨੂੰ ਖੋਜ ਹੀ ਪੈਂਦੀ ਆ ਘੰਟੇ ਕੁ ਬਾਅਦ ਚਾਹ ਦੀ, ਉਹ ਇੱਥੇ ਵਿਚਾਲੇ ਜੇ ਆ ਜਾਂਦਾ, ਉਦੋਂ ਨੂੰ ਫਿਰ ਅੱਗੇ ਦਰਬਾਰ ਸਾਹਿਬ ਆ ਜਾਂਦਾ।
ਹਾਂਜੀ।
ਇਹ 1 ਅਕਤੂਬਰ ਤੋਂ ਫਿਰ ਜੀ ਬਾਬਾ ਬੁੱਢਾ ਸਾਹਿਬ ਦਾ ਲੰਗਰ ਚੱਲ ਰਿਹਾ ਇੱਕ ਹਫ਼ਤੇ ਲਈ, ਅਸੀਂ ਫਿਰ ਬੰਦ ਰੱਖਦੇ ਹਾਂ ਜੀ। ਉਹ ਹਰ ਸਾਲ ਜੀ।
ਉਹ ਹਰ ਸਾਲ ਹੁੰਦਾ?
ਹਰ ਸਾਲ ਜੀ ਬਾਬਾ ਬੁੱਢਾ ਸਾਹਿਬ ਦੇ ਲੰਗਰ ਕਮੇਟੀ ਨੂੰ ਅਸੀਂ ਆਪਦੇ ਲੋਕ ਕਰਕੇ ਅਸੀਂ ਸੇਵਾ 'ਚ ਹਾਜ਼ਰ ਹੋ ਜਾਣਾ। ਅਸੀਂ ਉਹਨਾਂ ਨੂੰ ਕਹਿ ਦੇਣਾ ਉਹ 5 ਦਿਨ ਲਾਉਣ, 7 ਦਿਨ ਲਾਉਣ, ਉਹ ਜਿੱਦਣ ਕਹਿਣਗੇ ਵੀ ਅਸੀਂ ਸਮਾਨ ਚੱਲੇ ਉਦਣ ਆਖੀਦਾ ਚੰਗਾ ਜਾਓ ਭਾਈ।
ਅਸੀਂ 1 ਜਾਂ 2 ਤਰੀਕ ਤੋਂ ਨਾ, ਐਤਕੀ 2 ਤਰੀਕ ਤੋਂ ਆਈ, 2 ਤਰੀਕ ਤੋਂ ਅਸੀਂ ਬੰਦ ਕਰ ਦੇਣਾ ਆਪਦਾ ਸਮਾਨ ਸਾਰਾ ਸਾਂਭ ਕੇ, ਸਾਰਾ ਬਾਹਰਲਾ ਹਾਲ ਤੇ ਅੰਦਰਲਾ ਹਾਲ ਉਹਨਾਂ ਨੂੰ ਹਵਾਲੇ ਕਰ ਦੇਣਾ। ਉਹਨਾਂ ਆਪਦੇ ਟੈਂਟ ਲਾ ਲੈਣੇ ਇੱਥੇ। ਉਹ 4 ਦਿਨ ਚੱਲੇ, 5 ਦਿਨ ਚੱਲੇ, ਉਹ ਉਹਨਾਂ ਦੀ ਕਮੇਟੀ ਤੇ ਨਿਰਭਰ। ਅਸੀਂ ਨਹੀਂ ਉਹਨਾਂ ਨੂੰ ਕਿਉਂ ਕਿੰਤੂ ਕਰਨਾ ਵੀ ਕਿੰਨੇ ਦਿਨ। ਅਸੀਂ ਤਾਂ ਇਹ ਕਰਦੇ ਵੀ ਸਾਨੂੰ ਪਹਿਲੇ ਦਿਨ ਦੱਸ ਦਿਓ ਵੀ ਕਿੱਦਣ ਲੰਗਰ ਚਾਲੂ ਹੋਣਾ। ਬਾਅਦ ਚ ਉਹਨਾਂ ਨੇ ਸਾਨੂੰ ਦੱਸਣਾ ਵੀ ਅਸੀਂ ਸਵੇਰੇ ਬੰਦ ਕਰ ਰਹੇ, ਤੁਸੀਂ ਆਪਦਾ ਬੰਦੇ ਸੱਦ ਲਓ। ਹਾਂਜੀ, ਇਹ ਇੱਕ
ਬਾਕੀ ਇਹ ਹੈਗਾ ਜੀ, ਇਹ ਸਾਡੇ ਤਾਇਆ ਜੀ ਸੀ, 65 ਦੀ ਜੰਗ ਸ਼ਹੀਦ ਹੋਏ ਸੀ। ਇਹ ਉਹਨਾਂ ਦੇ ਨਾਂ ਤੇ ਅਸੀਂ ਬਣਾਇਆ ਹੋਇਆ। ਜੇ ਜੇ ਸਾਡੇ ਡੈਡੀ ਦਾ ਨਾਮ ਆ ਝਿਰਮਲ ਸਿੰਘ ਤੇ ਤਾਇਆ ਦਾ ਨਾਮ ਜਰਨੈਲ ਸਿੰਘ।
ਓਕੇ, ਉਹ ਦੋਨਾਂ ਭਰਾਵਾਂ ਦੇ
ਦੋਵਾਂ ਭਰਾਵਾਂ ਦੇ ਨਾਂ ਤੇ ਅਸੀਂ ਜੇ ਜੇ ਰੱਖਿਆ ਹੋਇਆ ਜੀ। ਇਹ ਸਾਡੇ ਤਾਇਆ ਜੀ 65 ਦੀ ਜੰਗ ਸ਼ਹੀਦ ਹੋਏ ਸੀ। ਵੇਖੋ, ਸ਼ਹੀਦਾਂ ਦੇ ਨਾਂ ਤੇ ਬਣਿਆ ਹੋਵੇ ਤੇ ਅਸੀਂ ਸੇਵਾ ਨਾ ਕਰੀਏ, ਇਹ ਕਿਵੇਂ ਹੋ ਸਕਦਾ ਵੀ ਸ਼ਹੀਦਾਂ ਦਾ ਹੀ ਨਾਂ ਰੱਖਿਆ ਹੋਵੇ, ਫਿਰ ਵੀ ਅਸੀਂ ਆਖੀਏ, ਅਸੀਂ ਮੱਥੇ ਵੱਟ ਪਾਈਏ ਵੀ ਅਸੀਂ ਸੇਵਾ ਨਹੀਂ ਕਰਨੀ?
ਇਹ ਕਿਵੇਂ ਹੋ ਸਕਦਾ?
ਤੁਸੀਂ ਦੱਸੋ ਵੀ ਫਿਰ ਚੰਗੇ ਲੱਗੂ? ਹਰ ਕੋਈ ਮਾੜਾ ਹੀ ਕਹੂ।
ਬਿਲਕੁਲ।
ਜੋ ਸ਼ਹੀਦਾਂ ਦੇ ਨਾਂ ਤੇ ਬਣਾਤਾ, ਫਿਰ ਤਾਂ ਸੇਵਾ ਕਰਨੀ ਕਰਨੀ ਆ ਜੀ।
ਵਾਹ ਜੀ ਵਾਹ। ਸੋ ਬਹੁਤ ਸਾਡੇ ਵੱਲੋਂ ਵੀ ਸਲਾਮ ਸਲੂਟ ਸਾਡੀ ਪੂਰੀ ਟੀਮ ਵੱਲੋਂ ਤੁਹਾਨੂੰ। ਸੋ ਬਾਈ ਮਿਸਟਰ ਸਤਲੁਜ ਦੀ ਟੀਮ ਮੇਰੇ ਨਾਲ ਸੀ, ਬਾਈ ਹੋਰੇ ਮੇਰੇ ਨਾਲ ਸੀ ਕਿ ਕਿਉਂਕਿ ਇੱਕ ਮਿਸਾਲ ਦਿਖਾਉਣੀ ਲਾਜ਼ਮੀ ਆ। ਕੋਸ਼ਿਸ਼ ਹੁੰਦੀ ਆ ਕਿ ਹਰ ਉਹ ਯੋਧਾ ਜੋ ਇਸ ਹੜ੍ਹ ਦੇ ਵਿੱਚ ਲੜਿਆ, ਉਹਨੂੰ ਜ਼ਰੂਰ ਕੈਮਰੇ ਦੇ ਅੱਗੇ ਲਿਆਂਦਾ ਜਾਵੇ। ਅਸੀਂ ਪਹਿਲੇ ਦਿਨ ਤੋਂ ਇਸ ਢਾਬੇ ਤੇ ਖੜ੍ਹਦੇ ਹਾਂ, ਸੋਚਿਆ ਕਿ ਇਹਨਾਂ ਦੀ ਸਟੋਰੀ, ਇਹਨਾਂ ਦੋਹਾਂ ਭਰਾਵਾਂ ਨੂੰ, ਮਿਸਟਰ ਸਤਲੁਜ ਨੂੰ ਜ਼ਰੂਰ ਸਾਂਝਾ ਜਿਹੜਾ ਹੈਗਾ ਉਹ ਕੀਤਾ ਜਾਵੇ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।